ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਤੁਹਾਨੂੰ ਇਹ ਨਿਊਜ਼ ਮਿਲ ਗਈ ਹੋਣੀ ਕਿ PSSSB board ਨੇ Excise Inspector ਦਾ ਜੋ ਫਾਰਮ ਫਿਲ ਦੀ ਡੇਟ ਹੈ, ਉਹ ਜਾਰੀ ਕਰਤੀ ਹੈ। ਉਹ ਡੇਟ ਹੈ 1 ਜਨਵਰੀ ਔਰ ਇਹਦੀ ਜਿਹੜੀ ਲਾਸਟ ਡੇਟ ਹੈ, ਉਹ ਹੈ 21 ਜਨਵਰੀ, ਠੀਕ ਹੈ। ਤਾਂ ਸਭ ਤੋਂ ਪਹਿਲੀ ਗੱਲ ਭਾਈ, ਜੋ ਮੈਂ ਤੁਹਾਨੂੰ ਗੱਲਾਂ ਕਹਿੰਦਾ ਸੀ ਕਿ ਫਾਰਮ ਜਦੋਂ ਤੁਸੀਂ ਫਿਲ ਕਰੋਗੇ ਨਾ, ਉਹਦੇ ਵਿੱਚ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ, ਉਹ ਕਿਹੜੀ ਹੈ? ਉਹ ਇੰਪੋਰਟੈਂਟ ਗੱਲ ਹੈਗੀ ਆ ਭਾਈ ਕਿ ਤੁਹਾਨੂੰ ਕੀ ਕੀ ਧਿਆਨ ਰੱਖਣੀ ਹੈ, ਜੋ ਆਪਾਂ ਗਲਤੀਆਂ ਕਰ ਦਿੰਨੇ ਆ ਫਾਰਮ ਫਿਲ ਕਰਦੇ ਟਾਈਮ, ਠੀਕ ਹੈ, ਔਰ ਬਾਅਦ ਚੋਂ ਕੀ ਆਪਾਂ ਪਛਤਾਉਂਦੇ ਆ। ਕਿਉਂ? ਕਦੇ ਸਾਡਾ ਰੋਲ ਨੰਬਰ ਨਹੀਂ ਡਾਊਨਲੋਡ ਹੁੰਦਾ, ਕਦੇ ਅਸੀਂ ਐਪਲੀਕੇਸ਼ਨ ਨੰਬਰ ਭੁੱਲ ਜਾਂਦੇ ਆ, ਕਦੇ ਅਸੀਂ ਮੇਲ ਭੁੱਲ ਜਾਂਦੇ ਆ। ਤਾਂ ਇਹ ਉਹਨਾਂ ਬੱਚਿਆਂ ਲਈ ਵੀਡੀਓ, ਇਹ ਹਰ ਬੱਚੇ ਲਈ ਵੀਡੀਓ ਹੈ ਜਿਹੜੇ ਫਾਰਮ ਫਿਲ ਕਰਦੇ ਆ ਤੇ ਉਹ ਗਲਤੀਆਂ ਕਰ ਦਿੰਦੇ ਹੈ, ਠੀਕ ਹੈ। ਸੋ ਇਸ ਦੇ ਰਿਗਾਰਡਿੰਗ ਮੈਂ ਗੱਲ ਕਰੂੰਗਾ। ਜਿਵੇਂ ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਫਾਰਮ ਫਿਲ ਕਰੋ, ਜਦੋਂ ਡਿਟੇਲ ਨੋਟੀਫਿਕੇਸ਼ਨ ਹੈ, ਉਹਦੇ ਅਕੋਰਡਿੰਗ ਆਪਣੇ ਡਾਕੂਮੈਂਟ ਰੱਖੋ, ਠੀਕ ਹੈ। ਦੂਜੀ ਗੱਲ, ਜਦੋਂ ਤੁਸੀਂ ਐਪਲੀਕੇਸ਼ਨ ਜਿਵੇਂ ਕਿਸੇ ਵੀ ਸਾਈਬਰ ਕੈਫੇ ਤੇ ਜਾਂਦੇ ਹੋ ਜਾਂ ਆਪਦੇ ਲੈਪਟਾਪ ਤੋਂ, ਪਰਸਨਲ ਲੈਪੀ ਤੋਂ ਜਾਂ ਪਰਸਨਲ ਕਿਸੇ ਵੀ ਡਿਵਾਈਸ ਤੋਂ ਫਾਰਮ ਫਿਲ ਕਰਦੇ ਹੋ, ਤਾਂ ਤੁਸੀਂ ਉਹਦਾ ਐਪਲੀਕੇਸ਼ਨ ਫਾਰਮ ਡਾਊਨਲੋਡ ਕਰਨਾ ਹੈ ਤੇ ਉਹਦੀ ਹਾਰਡ ਕਾਪੀ ਕਢਵਾ ਲਿਓ ਭਾਈ। ਫੋਟੋ ਸਟੇਟ ਕਰਕੇ ਜਾਂ ਪ੍ਰਿੰਟ ਆਊਟ ਕਢਵਾ ਕੇ ਉਹਦੀ ਹਾਰਡ ਕਾਪੀ ਕਢਵਾ ਲਿਓ। ਪਲੱਸ ਇਸ ਐਪਲੀਕੇਸ਼ਨ ਫਾਰਮ ਨੂੰ, ਜਿਹੜਾ ਐਪਲੀਕੇਸ਼ਨ ਜਦੋਂ ਤੁਸੀਂ ਫਾਰਮ ਫਿਲ ਕਰੋਗੇ, ਉਦੋਂ ਜਿਹੜੀ ਮੇਲ ਫਿਲ ਕਰਨੀ ਹੈ, ਉਹ ਮੇਲ ਤੁਹਾਡੀ ਹੋਣੀ ਚਾਹੀਦੀ ਹੈ, ਤੁਹਾਡਾ ਫੋਨ ਨੰਬਰ ਹੋਣਾ ਚਾਹੀਦਾ ਹੈ, ਤੁਹਾਡਾ ਪਾਸਵਰਡ ਹੋਣਾ ਚਾਹੀਦਾ ਹੈ, ਤਾਂ ਕਿ ਕੱਲ ਨੂੰ ਅਗਰ ਇਹ ਮਿਸਪਲੇਸ ਵੀ ਹੋ ਜੇ ਤਾਂ ਤੁਸੀਂ ਆਪਣੀ ਮੇਲ ਤੇ ਆਪਣਾ ਫੋਨ ਨੰਬਰ ਪਾ ਕੇ ਇਹਨਾਂ ਚੀਜ਼ਾਂ ਨੂੰ ਚੈੱਕ ਕਰ ਸਕੋ, ਠੀਕ ਹੈ। ਠੀਕ ਹੈ, ਕਿਸੇ ਵੀ ਸਾਈਬਰ ਕੈਫੇ ਵਾਲੇ ਦੇ ਭਰੋਸੇ ਜਾਂ ਕਿਸੇ ਵੀ ਅਦਰ ਆਪ ਦੇ ਦੋਸਤ ਦੇ, ਆਪਣੇ ਭੈਣ ਦੇ, ਭਰਾ ਦੇ ਭਰੋਸੇ ਨਹੀਂ ਰਹਿਣਾ, ਠੀਕ ਹੈ। ਆਪਣੀ ਮੇਲ ਬਣਾ ਲਿਓ, ਕੋਈ ਦਿੱਕਤ ਨਹੀਂ ਅਗਰ ਮੇਲ ਨਹੀਂ ਬਣੀ ਹੋਈ ਹੈ, ਜੀਮੇਲ ਤੇ ਆਪਣੀ ਆਈਡੀ ਬਣਾ ਲਿਓ, ਠੀਕ ਹੈ, ਔਰ ਉਹਨੂੰ ਯਾਦ ਰੱਖਿਓ, ਉਹਨੂੰ ਲਿਖ ਲਿਓ, ਉਹਦਾ ਪਾਸਵਰਡ ਲਿਖ ਲਿਓ, ਠੀਕ ਹੈ। ਉੱਥੇ ਆਪਦਾ ਰਜਿਸਟਰਡ ਨੰਬਰ ਭਰ ਦਿਓ, ਠੀਕ ਹੈ। ਦੂਜੀ ਗੱਲ, ਜਦੋਂ ਫਾਰਮ ਫਿਲ ਹੋ ਜੇ, ਉਸੇ ਹੀ ਐਪਲੀਕੇਸ਼ਨ 'ਚ ਜਦੋਂ ਆਹ ਮੇਲ ਭਰੋਗੇ ਹਨਾ, ਤਾਂ ਐਪਲੀਕੇਸ਼ਨ ਜਦੋਂ ਫਾਰਮ ਫਿਲ ਹੋ ਜਾਏਗਾ, ਤੁਹਾਡਾ ਕੰਪਲੀਟ ਹੋ ਜਾਏਗਾ, ਤਾਂ ਉਹ ਡਾਊਨਲੋਡ ਦਾ ਆਪਸ਼ਨ ਦਿੰਦਾ ਹੈ। ਤੁਸੀਂ ਪ੍ਰਿੰਟ ਐਪਲੀਕੇਸ਼ਨ ਕਰਕੇ ਇੱਕ ਤਾਂ ਉਹਦਾ ਪ੍ਰਿੰਟ ਆਊਟ ਕਢਵਾ ਲਿਓ, ਦੂਜਾ ਇਸ ਐਪਲੀਕੇਸ਼ਨ ਫਾਰਮ ਨੂੰ PSSSB Excise Inspector ਲਿਖ ਕੇ ਆਪਦੀ ਮੇਲ ਤੇ ਵੀ ਸੈਂਡ ਕਰ ਲਿਓ, ਆਪਣੀ ਮੇਲ ਤੇ ਵੀ ਸੈਂਡ ਕਰ ਲਿਓ, ਇਹ ਗੱਲ ਯਾਦ ਰੱਖਿਓ, ਠੀਕ ਹੈ। ਸੇਮ ਕੇਸ ਕਰਨਾ ਹੈ ਤੁਸੀਂ ਫੀਸ ਸਲਿੱਪ ਦੇ ਨਾਲ। ਦੂਜੀ ਗੱਲ, ਜੋ ਤੁਸੀਂ ਫੋਟੋ ਅਪਲੋਡ ਕਰੋਗੇ, ਉਹ ਫੋਟੋ ਤੁਸੀਂ ਆਪਣੇ ਕੋਲੇ ਜ਼ਰੂਰ ਰੱਖ ਲਿਓ, ਠੀਕ ਹੈ। ਔਰ ਇਹਨਾਂ ਚਾਰਾਂ ਚੀਜ਼ਾਂ ਨੂੰ ਆਪਣਾ ਮਤਲਬ ਬਿਲਕੁਲ ਧਿਆਨ ਦੇ ਨਾਲ ਰੱਖਿਓ, ਤਾਂ ਕਿ ਜਦੋਂ ਐਡਮਿਟ ਕਾਰਡ ਆਊਟ ਹੁੰਦੇ ਹੈ ਜਾਂ ਜਦੋਂ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ, ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ, ਉਦੋਂ ਕਈ ਵਾਰ ਉਹ ਐਪਲੀਕੇਸ਼ਨ ਫਾਰਮ ਵੀ ਮੰਗ ਲੈਂਦੇ ਆ, ਤਾਂ ਤੁਹਾਡੇ ਕੋਲ ਇਹ ਅਵੇਲੇਬਲ ਹੋਵੇ, ਠੀਕ ਹੈ। ਜਾਂ ਜਦੋਂ ਤੁਸੀਂ ਕਿਆ ਕਹਿੰਦੇ ਆ, ਜਦੋਂ ਐਡਮਿਟ ਕਾਰਡ ਹੁੰਦੇ ਆ, ਉਦੋਂ ਡਾਊਨਲੋਡ ਕਰਨਾ ਹੁੰਦਾ, ਉਦੋਂ ਤੁਹਾਡੇ ਕੋਲ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਤਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ। ਕਿਉਂਕਿ ਕਈ ਵਾਰੀ ਕਿਆ ਹੁੰਦਾ, ਉਦਾਂ ਹੀ PSSSB ਦੇ ਥਰੂ ਐਰਰ ਆ ਜਾਂਦਾ ਹੈ, ਤਾਂ ਤੁਸੀਂ ਕਹਿੰਦੇ ਹੋ, ਸਰ ਮੇਰਾ ਰੋਲ ਨੰਬਰ ਸਹੀ ਹੈ, ਮੇਰਾ ਕਿਆ ਕਹਿੰਦੇ ਇਹਨੂੰ, ਮੇਰਾ ਐਪਲੀਕੇਸ਼ਨ ਨੰਬਰ ਸਹੀ ਹੈ, ਹਨਾ, ਤੇ ਮੈਂ ਫੀ ਵੀ ਭਰੀ ਹੈ, ਫਿਰ ਵੀ ਮੇਰਾ ਫਾਰਮ ਡਾਊਨਲੋਡ ਨਹੀਂ ਹੋ ਰਿਹਾ, Admit Card ਡਾਊਨਲੋਡ ਨਹੀਂ ਹੋ ਰਿਹਾ। ਤਾਂ ਤੁਹਾਡੇ ਕੋਲੇ ਇਹ ਇੱਕ ਸਬੂਤ ਦੇ ਤੌਰ ਤੇ ਵੀ ਕੰਮ ਕਰਦਾ ਹੈ। ਦੂਜਾ, ਤੁਹਾਨੂੰ ਪਤਾ ਵੀ ਲੱਗਦਾ ਕਿ ਤੁਹਾਡੀ ਫੀ ਕੰਪਲੀਟ ਹੈ, ਸਬਮਿਟ ਹੈ। ਤੀਜੀ ਗੱਲ, ਜਿਵੇਂ 1 ਜਨਵਰੀ ਨੂੰ ਕਿਆ ਹੋਇਆ ਹੈ? ਪੇਪਰ ਸਟਾਰਟ ਹੋਇਆ ਹੈ। ਕੀ ਹੋਇਆ ਹੈ? 1 ਜਨਵਰੀ ਨੂੰ ਐਪਲੀਕੇਸ਼ਨ ਫਾਰਮ ਸਟਾਰਟ ਹੋ ਗਿਆ, ਯਾਨੀ 1 ਜਨਵਰੀ ਨੂੰ ਪੋਸਟਾਂ ਭਰਨੀਆਂ ਸ਼ੁਰੂ ਹੋ ਗਈਆਂ। ਤਾਂ ਤੁਸੀਂ 24 ਜਨਵਰੀ ਤੱਕ ਦਾ ਵੇਟ ਨਾ ਕਰਿਓ ਫੀ ਦਾ, ਠੀਕ ਹੈ? ਤੁਸੀਂ ਆਪਣੇ ਫਾਰਮ ਜੋ ਹੈ ਉਹ 15 ਜਨਵਰੀ ਤੋਂ ਪਹਿਲਾਂ ਪਹਿਲਾਂ ਫਿਲ ਕਰ ਦਿਓ ਬਈ, ਮੈਂ ਤੁਹਾਨੂੰ ਦੱਸਦਾ ਹੈ। ਅੰਡਰਸਟੈਂਡ? ਬਹੁਤ ਦਿਨ ਹੁੰਦੇ ਆ ਇੰਨੇ ਫਾਰਮ ਫਿਲ ਕਰਨ ਨੂੰ, ਤਾਂ ਇਹ ਵੀ ਗਲਤੀਆਂ ਨਹੀਂ ਕਰਨੀਆਂ। ਅੰਡਰਸਟੈਂਡ ਔਰ ਨੋਟ? ਬਾਕੀ ਇਹਦੀ ਫਰਦਰ ਕੋਈ ਨੋਟੀਫਿਕੇਸ਼ਨ ਆਏਗੀ ਜੋ ਸਿਲੇਬਸ ਦੇ ਰਿਗਾਰਡਿੰਗ ਜਾਂ ਕਿਆ ਨਿਊ ਸਿਲੇਬਸ ਹੈ, ਕਿਆ ਨਹੀਂ ਹੈ, ਉਹ ਮੈਂ ਤੁਹਾਡੇ ਨਾਲ ਇਸੇ ਚੈਨਲ ਤੇ ਡਿਸਕਸ ਜ਼ਰੂਰ ਕਰੂੰਗਾ। ਐਂਡ ਹੁਣ ਜੋ ਬੱਚਾ ਚਾਹੁੰਦਾ ਹੈ ਕਿ ਉਹਦਾ Excise Inspector ਕਰੈਕ ਹੋ ਜੇ, ਮੈਂ ਤੁਹਾਨੂੰ ਕਹਿ ਰਿਹਾ ਹਾਂ ਕਰੈਕ ਹੋ ਜੇ, Excise Inspector ਦੇ ਵਿੱਚ ਉਹਦੀ ਸਿਲੈਕਸ਼ਨ ਹੋ ਜੇ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹੈ, ਤੁਸੀਂ Pratap Academy ਦੀ ਐਪ ਨੂੰ ਕਰ ਲਓ ਡਾਊਨਲੋਡ। ਪਲੇ ਸਟੋਰ ਤੇ ਵੀ ਆਹੀ ਐਪ ਹੈ ਆਪਣੀ ਤੇ ਆਈਫੋਨ ਤੇ ਵੀ ਆਹੀ ਐਪ ਹੈ। ਦੂਜਾ, ਆਪਣਾ ਇਹ ਇੱਕ ਟੈਲੀਗ੍ਰਾਮ ਚੈਨਲ ਹੈ, ਇਹਨੂੰ ਕਰ ਲਿਓ ਜੁਆਇਨ, ਤਾਂ ਕਿ ਤੁਹਾਨੂੰ ਜਿਹੜੀਆਂ ਫ੍ਰੀ ਵਾਲੀ ਕਲਾਸਿਸ ਹੈ ਉਹਨਾਂ ਦਾ ਲਿੰਕ ਇੱਥੇ ਮਿਲਦਾ ਰਹੇ, ਠੀਕ ਹੈ? ਤੀਜਾ, ਜਦੋਂ ਤੁਸੀਂ ਐਪ ਡਾਊਨਲੋਡ ਕਰ ਲਓਗੇ ਤਾਂ ਜਲਦੀ ਹੀ ਇਹ ਤੇ Punjab Excise Inspector ਦੀ ਟੈਸਟ ਸੀਰੀਜ਼ ਲਾਂਚ ਹੋ ਜਾਏਗੀ ਕੱਲ ਨੂੰ, ਠੀਕ ਹੈ? ਕੱਲ ਨਹੀਂ ਤਾਂ ਫਿਰ ਪਰਸੋਂ, ਠੀਕ ਹੈ? ਇੱਕ ਆਪਣਾ ਇਹ ਬੈਚ ਚੱਲਦਾ ਹੈ, ਅਗਰ ਕੋਈ ਬੱਚਾ ਸਿਲੈਕਸ਼ਨ ਲੈਣਾ ਚਾਹੁੰਦਾ ਹੈ, 100% ਗਾਰੰਟੀ ਹੈ, ਪੇਪਰ ਜੋ ਪੜਾਵਾਂਗੇ ਉਸੇ ਚੋਂ ਆਏਗਾ, ਇਹ ਗਾਰੰਟੀ ਹੈ, ਠੀਕ ਹੈ? ਤਾਂ ਆਪਣਾ ਇਹ ਪੰਜਾਬ ਸਿਲੈਕਸ਼ਨ ਬੈਚ ਹੈ ਜੋ ਕਿ Excise Inspector ਦੇ ਲਈ ਵੀ ਹੈ, ਅੰਡਰਸਟੈਂਡ? ਔਰ ਅੱਜ ਨਿਊ ਈਅਰ ਕਰਕੇ ਇਹ ਤੇ 30% ਦਾ ਆਫ ਵੀ ਚੱਲ ਰਿਹਾ ਹੈ। ਇਹਨੂੰ ਅਗਰ ਇਨਰੋਲ ਕਰ ਲੋਗੇ ਤਾਂ ਮੈਂ ਤੁਹਾਨੂੰ ਕਹਿ ਰਿਹਾ ਜਿਹੜਾ 2025 ਦੇ ਵਿੱਚ ਤੁਹਾਡਾ Excise Inspector ਬਣਨ ਦਾ ਸੁਪਨਾ ਹੈ, ਉਹ ਜ਼ਰੂਰ ਪੂਰਾ ਹੋਏਗਾ। So thank you so much and best of luck Bhai, thank you.